ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਤੁਸੀਂ ਹੁਣ ਇੱਕ ਟਾਈਮ ਤੇ ਦੋ ਡਿਗਰੀਆਂ ਕਰ ਸਕਦੇ ਹੋ। U G C ਦੁਆਰਾ ਨਵੇਂ ਨਿਯਮ ਜਾਰੀ ਕੀਤੇ ਗਏ ਸੀ, ਜਿਸ ਅਕੋਰਡਿੰਗ ਤੁਸੀਂ ਰੈਗੂਲਰ ਕੋਰਸ ਦੇ ਨਾਲ ਵੀ ਕੁਝ ਡਿਗਰੀਆਂ ਆਨਲਾਈਨ ਐਜੂਕੇਸ਼ਨ ਰਾਹੀਂ ਜਾਂ ਫਿਰ ਡਿਸਟੈਂਸ ਐਜੂਕੇਸ਼ਨ ਰਾਹੀਂ ਕੰਪਲੀਟ ਕਰ ਸਕਦੇ ਹੋ। ਫਿਊਚਰ ਵਿੱਚ ਤੁਹਾਡਾ ਟਾਈਮ ਵੀ ਬਚੇਗਾ ਐਂਡ ਇਸ ਦੇ ਨਾਲ ਨਾਲ ਤੁਹਾਡੇ ਕੋਲ ਲਿਮਿਟਿਡ ਟਾਈਮ ਦੇ ਵਿੱਚ ਮਲਟੀਪਲ ਡਿਗਰੀਜ਼ ਹੋਣਗੀਆਂ। ਸੋ ਕਿਹੜੇ-ਕਿਹੜੇ ਕੋਰਸ ਇਹਨਾਂ ਦੁਆਰਾ ਜਾਰੀ ਕੀਤੇ ਗਏ ਆ ਐਂਡ ਰੀਸੈਂਟਲੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਵੀ ਕੁਝ ਕੋਰਸਸ ਲਾਂਚ ਕੀਤੇ ਗਏ ਆ। ਜਿਹੜੇ ਵੀ ਗਿਆਰਾਂ ਬਾਰਾਂ ਕੋਰਸਸ ਹੈਗੇ ਆ, ਉਹਨਾਂ ਦੇ ਨਾਮ ਵੀ ਦੱਸੂਗਾ ਐਂਡ ਕਿਹੜੇ ਪ੍ਰੋਸੈਸ ਰਾਹੀਂ ਤੁਸੀਂ ਇਹਨਾਂ ਡਿਗਰੀਆਂ ਨੂੰ ਕੰਪਲੀਟ ਕਰ ਸਕਦੇ ਹੋ, ਇਹਨਾਂ ਚੀਜ਼ਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਵੀਡੀਓ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਸੁਣਿਓ ਅਤੇ ਸਮਝਿਓ। ਤੁਹਾਡੇ ਸਾਹਮਣੇ ਮੈਂ ਇਹਨਾਂ ਦੀ ਵੈਬਸਾਈਟ ਓਪਨ ਕੀਤੀ ਹੋਈ ਹੈ, ਜਿੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ। ਬਟ ਅਪਲਾਈ ਕਰਨ ਦੀ ਜਿਹੜੀ ਮਿਤੀ ਹੈਗੀ ਆ, ਉਹ ਹੈਗੀ ਆ ਜੀ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ। ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ ਕਿਹੜੇ-ਕਿਹੜੇ ਕੋਰਸ ਇਹਨਾਂ ਦੁਆਰਾ ਜਾਰੀ ਕੀਤੇ ਗਏ ਆ, ਜਿਨ੍ਹਾਂ ਨੂੰ ਤੁਸੀਂ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪੀਡੀਐਫ ਹੈਗੀ ਆ, ਉਹਨੂੰ ਸਮਝ ਲੈਂਦੇ ਆ, ਜਿੱਥੇ ਲਿਖਿਆ ਹੋਇਆ ਕਿ ਜਿਹੜੇ ਸਟੂਡੈਂਟਸ ਇੰਟਰਸਟਿਡ ਹੈਗੇ ਆ ਦੋ ਡਿਗਰੀਆਂ ਕਰਨ ਦੇ ਲਈ, ਜਿਵੇਂ ਇੱਕ ਤਾਂ ਹੋ ਸਕਦਾ ਉਹਨਾਂ ਨੇ ਰੈਗੂਲਰ ਕੋਰਸ ਕਰਨਾ ਹੋਵੇ ਜਾਂ ਫਿਰ ਰੈਗੂਲਰ ਕੋਰਸ ਕਰ ਰਹੇ ਹੋਣੇ ਆ, ਦੂਜੀ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਆ ਡਿਸਟੈਂਸ ਮੋਡ ਰਾਹੀਂ ਜਾਂ ਫਿਰ ਉਹ ਡਿਗਰੀ ਪ੍ਰੋਗਰਾਮ ਦੇ ਨਾਲ ਇੱਕ ਐਡਵਾਂਸ ਡਿਪਲੋਮਾ ਵੀ ਪ੍ਰਾਪਤ ਕਰ ਸਕਦੇ ਆ। ਸੋ ਇਹਨਾਂ ਦੁਆਰਾ ਗਿਆਰਾਂ ਪੋਸਟ ਗ੍ਰੈਜੂਏਟ ਪ੍ਰੋਗਰਾਮ ਸ਼ੁਰੂ ਕੀਤੇ ਗਏ ਆ, ਜਿਹਨੂੰ ਤੁਸੀਂ ਮਾਸਟਰਜ਼ ਕਹਿ ਦਿੰਦੇ ਹੋ। ਗਿਆਰਾਂ ਇਹਨਾਂ ਨੇ ਐਡਵਾਂਸ ਡਿਪਲੋਮਾ ਦੇ ਪ੍ਰੋਗਰਾਮ ਸ਼ੁਰੂ ਕੀਤੇ ਆ, ਚਾਰ ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਸ਼ੁਰੂ ਕੀਤੇ ਆ ਤੇ ਤਿੰਨ ਸਰਟੀਫਿਕੇਟ ਕੋਰਸ ਇਹਨਾਂ ਦੁਆਰਾ ਸ਼ੁਰੂ ਕੀਤੇ ਗਏ ਆ। ਇੱਕ ਕੁਐਸਚਨ ਇਹ ਵੀ ਆਉਂਦਾ ਕਿ ਸਰ, ਜਿਹੜੇ ਸਰਟੀਫਿਕੇਟ ਜਾਂ ਫਿਰ ਕੋਰਸ ਇਹਨਾਂ ਦੁਆਰਾ ਜਾਰੀ ਕੀਤੇ ਗਏ ਆ, ਜੇਕਰ ਮੰਨ ਲਓ ਕੱਲ ਨੂੰ ਅਸੀਂ ਕੋਈ ਨੌਕਰੀ ਕਰਦੇ ਹਾਂ ਤੇ ਸਾਨੂੰ ਕੋਈ ਦਿੱਕਤ ਜਾਂ ਫਿਰ ਪਰੇਸ਼ਾਨੀ ਹੋ ਸਕਦੀ ਹੈ? ਸੋ ਜਵਾਬ ਹੈਗਾ ਬਿਲਕੁਲ ਨਹੀਂ, ਕਿਉਂਕਿ ਇਹ ਸਾਰੇ ਕੰਮ ਸਰਕਾਰ ਦੁਆਰਾ ਇੱਕ U G C ਦੀ ਜਿਹੜੀ ਬਾਡੀ ਬਣਾਈ ਗਈ ਹੈ, ਉਹਦੇ ਦੁਆਰਾ ਰੂਲਸ ਬਣਾਏ ਗਏ ਹੈ। ਉਸ ਅਕੋਰਡਿੰਗ ਹੀ ਤੁਸੀਂ ਕੋਈ ਡਿਗਰੀ ਕਰ ਰਹੇ ਹੋ ਜਾਂ ਫਿਰ ਕੋਈ ਡਿਪਲੋਮਾ ਪ੍ਰਾਪਤ ਕਰ ਰਹੇ ਹੋ, ਬੀਏ ਕਰ ਰਹੇ ਹੋ ਜਾਂ ਫਿਰ ਮਾਸਟਰਜ਼ ਕਰ ਰਹੇ ਹੋ, ਸੋ ਫਿਊਚਰ ਦੇ ਵਿੱਚ ਕੋਈ ਸਮੱਸਿਆ ਨਹੀਂ ਆਊਗੀ। ਪਹਿਲਾਂ ਤਾਂ ਇਹ ਸਮਝ ਲਓ ਕਿ ਕਿਹੜੇ-ਕਿਹੜੇ ਕੋਰਸ ਇਹਨਾਂ ਦੁਆਰਾ ਜਾਰੀ ਕੀਤੇ ਗਏ ਆ। ਸੋ ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਪੋਸਟ ਗ੍ਰੈਜੂਏਟ ਪ੍ਰੋਗਰਾਮ ਜਿਹੜੇ ਹੈਗੇ ਆ, ਜਿਹਨੂੰ ਤੁਸੀਂ ਮਾਸਟਰਜ਼ ਕਹਿ ਦਿੰਦੇ ਹੋ, ਇਹਦੀ ਐਲੀਜੀਬਿਲਟੀ ਤਾਂ ਇਹ ਹੈਗੀ ਹੈ ਕਿ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਐਂਡ ਡਿਟੇਲ ਐਲੀਜੀਬਿਲਟੀ ਕ੍ਰਾਈਟੇਰੀਆ ਲਈ ਵੀ ਮੈਂ ਤੁਹਾਨੂੰ ਇੱਕ ਪੀਡੀਐਫ ਪ੍ਰੋਵਾਈਡ ਕਰਵਾ ਦੂੰਗਾ, ਉੱਥੋਂ ਤੁਸੀਂ ਵੇਖ ਸਕਦੇ ਹੋ ਜਾਂ ਫਿਰ ਪਿਛਲੇ ਸਾਲ ਵਾਲਾ ਪ੍ਰੋਸਪੈਕਟਸ ਵੀ ਪੜ੍ਹ ਸਕਦੇ ਹੋ। ਫਿਲਹਾਲ ਅਸੀਂ ਇਹ ਸਮਝ ਲੈਂਦੇ ਹਾਂ ਕਿ ਪੋਸਟ ਗ੍ਰੈਜੂਏਟ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਕਿੰਨੇ ਸਬਜੈਕਟਾਂ ਦੇ ਵਿੱਚ ਇਹ ਪ੍ਰੋਗਰਾਮ ਤੁਹਾਨੂੰ ਵੇਖਣ ਨੂੰ ਮਿਲਦਾ ਹੈ। ਸੋ ਸਭ ਤੋਂ ਪਹਿਲਾਂ ਮਾਸਟਰ ਆਫ ਆਰਟਸ, ਇਹ ਤੁਹਾਨੂੰ ਵੇਖਣ ਨੂੰ ਮਿਲੇਗਾ ਇਕਨੋਮਿਕਸ ਸਬਜੈਕਟ ਦੇ ਵਿੱਚ, ਐਜੂਕੇਸ਼ਨ, ਇੰਗਲਿਸ਼, Hindi, History, Political Science, Public Administration, Punjabi, Sociology. ਸੋ ਤੁਸੀਂ ਇਹਨਾਂ ਸਬਜੈਕਟਾਂ ਦੀ ਐਮਏ ਕਰ ਸਕਦੇ ਹੋ ਕਿਸੇ ਵੀ ਰੈਗੂਲਰ ਕੋਰਸ ਦੇ ਨਾਲ ਜਾਂ ਫਿਰ ਡਿਸਟੈਂਸ ਐਜੂਕੇਸ਼ਨ ਨਾਲ। ਦੂਜੇ ਨੰਬਰ ਤੇ ਤੁਸੀਂ ਵੇਖ ਸਕਦੇ ਹੋ, ਪੋਸਟ ਗ੍ਰੈਜੂਏਸ਼ਨ ਪ੍ਰੋਗਰਾਮ ਦੇ ਵਿੱਚ ਮਾਸਟਰਸ ਆਫ ਕਮਰਸ ਵੀ ਕਰ ਸਕਦੇ ਹੋ, ਜਿਹਨੂੰ ਤੁਸੀਂ ਐਮਕਾਮ ਕਹਿੰਦੇ ਹੋ। ਤੀਸਰੇ ਨੰਬਰ ਤੇ ਹੈ ਐਮਬੀਏ। ਐਮਬੀਏ ਦੇ ਵਿੱਚ ਇਹਨਾਂ ਨੇ ਐਂਟਰੈਂਸ ਟੈਸਟ ਲੈਣਾ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਇਹਦੇ ਵਿੱਚ ਲਿਮਟਿਡ ਸੀਟ ਹੈਗੀਆਂ ਨੇ, ਪੰਜ ਸੌ ਸੀਟਸ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਉਸ ਤੋਂ ਬਾਅਦ ਕੁਝ ਐਡਵਾਂਸ ਡਿਪਲੋਮਾ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਉਹ ਵੀ ਸ਼ੁਰੂ ਕੀਤੇ ਗਏ ਆ। ਇਹਦੀ ਵੀ ਐਲੀਜੀਬਿਲਟੀ ਅੰਡਰ ਗ੍ਰੈਜੂਏਟ ਡਿਗਰੀ ਹੈਗੀ ਆ, ਭਾਵ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ। ਸੋ ਇਹਦੇ ਵਿੱਚ ਕਾਫੀ ਸਾਰੇ ਕੋਰਸ ਹੈਗੇ ਆ: Computer applications, disaster management and security, guidance and counselling, ਉਸ ਤੋਂ ਬਾਅਦ health, family welfare, population, education, human rights and duties, library automation and networking, mass communication, statistics, social work, photography, educational management and leadership. ਇਹ ਕੁਝ ਪ੍ਰੋਗਰਾਮ ਹੈਗੇ ਆ ਐਡਵਾਂਸ ਡਿਪਲੋਮਾ ਜਿਹਨੂੰ ਤੁਸੀਂ ਕਹਿੰਦੇ ਹੋ। ਇਹ ਲਗਭਗ ਗਿਆਰਾਂ ਕੋਰਸ ਹੈਗੇ ਆ। ਗਿਆਰਾਂ ਪੋਸਟ ਗ੍ਰੈਜੂਏਸ਼ਨ ਦੇ ਜਿਹੜੇ ਕੋਰਸ ਹੈਗੇ, ਉਹ ਤੁਹਾਨੂੰ ਵੇਖਣ ਨੂੰ ਮਿਲਦੇ ਆ, ਗਿਆਰਾਂ ਤੁਹਾਨੂੰ ਐਡਵਾਂਸ ਡਿਪਲੋਮਾ ਤੇ ਅੰਡਰ ਗ੍ਰੈਜੂਏਟ ਜਿਹੜੇ ਪ੍ਰੋਗਰਾਮ ਹੈਗੇ ਆ, ਜਿਨ੍ਹਾਂ ਦੀ ਐਲੀਜੀਬਿਲਟੀ ਹੈਗੀ ਆ ਜੀ ਬਾਰ੍ਹਵੀਂ ਪਾਸ। ਇਹਦੇ ਵਿੱਚ ਤੁਹਾਨੂੰ ਸਬਜੈਕਟ ਵੇਖਣ ਨੂੰ ਮਿਲਣ ਮਿਲਣਗੇ Bachelor of Arts B A, Bachelor of Commerce B Com, B Ed and B L I S, ਭਾਵ Bachelor of Library and Information Science. ਸੋ ਇਹ ਸਾਰੇ ਜਿਹੜੇ ਕੋਰਸਸ ਹੈਗੇ ਆ, ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਅੰਡਰ ਆਉਂਦੇ ਆ। ਇਸ ਤੋਂ ਬਾਅਦ ਕੁਝ ਸਰਟੀਫਿਕੇਟ ਕੋਰਸਸ ਵੀ ਇਹਨਾਂ ਦੁਆਰਾ ਸ਼ੁਰੂ ਕੀਤੇ ਗਏ ਆ। ਤੁਸੀਂ ਵੇਖ ਸਕਦੇ ਹੋ Vivekananda Studies, Annual System, Women Studies, Corporate Studies and ਉਸ ਤੋਂ ਬਾਅਦ Safety and Fire Protection Management. Detail ਜਾਣਕਾਰੀ ਤੁਹਾਨੂੰ ਇਹਦੇ ਉੱਤੇ ਮਿਲ ਜਾਣੀ ਆ। ਤੁਸੀਂ ਵੇਖ ਸਕਦੇ ਹੋ ਸਾਰੇ ਕੋਰਸਾਂ ਦੀ ਜਿਹੜੀ ਲਿਸਟ ਹੈਗੀ ਆ, ਇੱਥੇ ਦਿੱਤੀ ਹੋਈ ਹੈ। ਐਂਡ ਇਸ ਤੋਂ ਬਾਅਦ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ, ਜਿਹੜੀ ਵੈਬਸਾਈਟ ਹੈਗੀ ਆ, ਵੈਸੇ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਮੈਂ ਪ੍ਰੋਵਾਈਡ ਕਰਵਾ ਦੂੰਗਾ, ਬਟ ਫਿਰ ਵੀ ਤੁਸੀਂ starting date for online admission ਕਿ ਪੰਦਰਾਂ ਜੁਲਾਈ ਇਹਦੀ ਜਿਹੜੀ ਡੇਟ ਹੈਗੀ ਆ, ਸਟਾਰਟਿੰਗ ਡੇਟ ਦੀ ਮੈਂ ਗੱਲ ਕਰ ਰਿਹਾ ਕਿ ਉਦੋਂ ਤੋਂ ਇਹ ਫਾਰਮ ਸਟਾਰਟ ਹੋ ਜਾਣਗੇ। ਐਂਡ ਇਹਨਾਂ ਵੈਬਸਾਈਟ ਦੇ ਉੱਤੇ ਹੀ ਸਾਰਾ ਕੁਝ ਦਿੱਤਾ ਹੋਇਆ, ਜਿਵੇਂ ਕਿ ਮੋਬਾਈਲ ਨੰਬਰ ਵੀ ਇਹਨਾਂ ਦੁਆਰਾ ਦਿੱਤੇ ਗਏ ਆ। ਐਂਡ ਇਹਨਾਂ ਦੀ ਵੈਬਸਾਈਟ ਦੇ ਉੱਤੇ ਵੀ ਐਡਮਿਸ਼ਨ ਐਲੀਜੀਬਿਲਟੀ, ਐਗਜ਼ਾਮੀਨੇਸ਼ਨ ਆਬਜੈਕਸ਼ਨ, ਇਹਨਾਂ ਰਿਗਾਰਡਿੰਗ ਵੀ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਆਪਦੀ ਐਲੀਜੀਬਿਲਟੀ ਬਾਰੇ ਜੇਕਰ ਤੁਹਾਨੂੰ ਕੋਈ ਸ਼ੱਕ ਹੁੰਦਾ ਆ, ਤੁਸੀਂ ਉਹਦੇ ਬਾਰੇ ਵੀ ਇਹਨਾਂ ਤੋਂ ਪੁੱਛ ਸਕਦੇ ਹੋ। ਬਾਕੀ ਮੈਂ ਤਾਂ ਉਮੀਦ ਇਹੀ ਕਰੂੰਗਾ ਇਹ ਵੀਡੀਓ ਤੁਹਾਡੇ ਲਈ ਯੂਸਫੁਲ ਜ਼ਰੂਰ ਰਹੀ ਹੋਊਗੀ। ਜੇਕਰ ਇਹ ਵੀਡੀਓ ਯੂਸਫੁਲ ਹੈਗੀ ਸੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.